ਉਧਰੋਂ ਰੱਬ ਵੀ ਚੜ੍ਹ ਚੜ੍ਹ ਆਉਂਦਾ। ਛੇਤੀ ਛੇਤੀ ਖਾ ਲਓ ਭੂਆ ਜੀ, ਹੋਰ ਕਿਤੇ ਤਰੀ ਵਾਲੇ ਪਕੌੜੇ ਖਾਣੇ ਪੈਣ। ਰੱਬ ਵੀ ਕਹਿੰਦਾ ਸੋਹਣੇ ਨਾ ਜਾ। ਕਣੀਆਂ ਆ ਗਈਆਂ। ਆ ਟੇਬਲ ਟੂਬਲ ਤਾਂ ਗਿੱਲੇ ਹੋ ਜਾਣੇ ਮੈਨੂੰ ਲੱਗਦਾ ਸਾਰੀ ਭਾਬੀ। ਝੜੀ ਲੱਗ ਗਈ ਸਮਾਨ ਦੀ।
ਮੈਨੂੰ ਲੱਗਦਾ ਬਾਈ ਚਰਨੀ ਵੀ ਚਲਾ ਗਿਆ ਤਾਂ।
ਸਭ ਬਾਅਦ ਚੋਂ ਆ ਜਾਣਗੇ, ਨਾਲ ਲਾ ਜਾਣਗੇ ਭਾਬੀ।
ਹਾਂ, ਕਹਿੰਦਾ 10 ਕੁ ਵਜੇ ਆ ਜਾਊਂਗਾ।
ਹਾਂ, ਹੋਰ ਕੱਪੜਾ ਲੈ ਆਉਣਗੇ, ਬਦਲ ਦੇਣਗੇ ਫਿਰ, ਹੋਰ ਤਾਂ ਕੀ ਹੈ। ਰੱਬ ਵੀ ਕਹਿੰਦਾ ਸੋਹਣੇ ਨਾ ਜਾ, ਨਾ ਜਾ।
ਮੈਂ ਵੀ ਮਾਂਹ ਕੱਢਣੇ ਆ ਹਸੌਲੀ ਜਾ ਕੇ।
ਹੈਂ, ਰਹਿਣ ਦੇ ਕੱਢਣ ਨੂੰ, ਹੋਰ ਨਾ ਨਹਿਰ ਦਾ ਬੰਨ ਤੜਾ ਦੀਂ। ਮੀਂਹ ਦਾ ਅੱਗੇ ਨਹੀਂ ਹਟਦੇ। ਇਹਦਾ ਚੜ੍ਹ ਚੜ੍ਹ ਆਉਂਦਾ ਰੱਬ ਤਾਂ ਅੱਜ। ਰੱਬ ਦਾ ਚੜ੍ਹ ਚੜ੍ਹ ਆਉਂਦਾ, ਕਹਿੰਦਾ ਨਾ ਜਾ, ਨਾ ਜਾ, ਰਹਿ ਪਾ। ਹੋ ਨਾ ਜਾ, ਰਹਿ ਪਾ ਕਹਿੰਦਾ।
ਆਇਆ ਨਾ ਬਸ।
ਲਾ ਤੇ ਅੱਜ ਗੱਦੇ ਗੁੱਦੇ ਸਾਰਾ ਕੁਝ ਕਰ।
ਲੱਗੇ ਸੀ, ਆਪਣੀ ਤਾਂ ਤਿਆਰੀ ਨਹੀਂ ਕੋਈ ਹਜੇ, ਮੈਂ ਕਿਹਾ ਰੱਬ ਨੂੰ
ਹੁਣ ਦੱਸਣਾ ਇਹ ਵੀ ਸਾਡੇ ਬੰਦੇ ਢਿੱਲੇ ਹੀ ਆ ਥੋੜੇ ਜਿਹੇ। ਇਹਦਾ ਆਨੰਦ ਹੀ ਟਾਈਮ ਨਾਲ ਲੈ ਲੇ ਤੜ ਫੜ ਕੇ। ਹਾਂ, ਸਹੀ ਗੱਲ ਆ ਬਾਈ।
ਰੌਲਾ ਪਾ ਲਿਆ ਨਾ।
ਹਾਂ, ਉਹੀ ਕਸਰ ਬਾਅਦ ਚੋਂ ਕੱਢਤੀ।
ਲੈਣੀ ਸੀ ਜੇ ਰੌਲਾ ਨਾ ਪਾਉਂਦੇ। 2 ਵਜੇ ਤੋਂ ਪਹਿਲਾਂ ਆਨੰਦ ਹੋਣਾ ਹੀ ਨਹੀਂ ਸੀ।
ਊਂ ਵੀ 2 ਵਜੇ ਤੋਂ ਬਾਅਦ ਚ ਹੀ ਗਏ ਆ ਆਪਾਂ ਪੈਸੇ।
ਉਹ ਫਿਰ ਆਏ ਹੋ ਗਿਆ ਵੀ ਆਨੰਦ ਲੈ ਲੈ, ਹੁਣ ਵਿਹਲੇ ਜਦੋਂ ਮਰਜ਼ੀ ਜਾਓ।
ਸਹੀ ਗੱਲ ਆ।
ਹਾਏ, ਆ ਕੀ ਹੈ, ਮਿੱਟੀ ਕੱਢਣ ਵਾਲੀ ਸੀ। ਆ ਜਾ।
ਆ ਗੱਡੀ ਕਿੰਨੇ ਦੀ ਆ?
ਅੱਛਾ।
ਥੋੜਾ ਹੋਰ ਮੂਹਰੇ ਕਰ।
ਉਹ ਵਿਚਾਰੇ ਮਗਰ ਰਹਿ ਗਏ ਸਾਡੇ ਬੰਦੇ। ਉਹ ਲੰਮੇ ਆ ਹਜੇ, ਆਉਂਦੇ ਆ। ਅਸੀਂ ਉਹ ਕਹਿੰਦੇ ਤੁਸੀਂ ਚੱਲੋ ਜਾਨੂੰ ਅਸੀਂ ਆਉਂਦੇ ਆ। ਅੱਛਾ ਜੀ, ਅੱਛਾ ਜੀ।
ਹੋਣਾ ਨਹੀਂ ਦਾ ਪਿੱਛੇ ਫੇਰ ਵੀ ਵਾਧੂ ਆ।
ਹਾਂ, ਵਾਧੂ ਹੀ ਵੀ ਜੀ, ਵਾਧੂ ਜਗ੍ਹਾ। ਲਾਗੇ ਜਿਹੜੇ ਆਪਾਂ ਬੀਜ ਬਣਾ ਲੈਣੀ ਵਾ। ਮੰਨਿਆ ਵੀ ਆਏ ਨਹੀਂ।
ਜਿਹੜੇ ਸੁੱਤੇ ਪਏ ਉਹਨਾਂ ਨੇ ਚੱਲ ਕੇ ਖਾ ਲੈਣੇ ਆਪਾਂ ਭਾਈ। ਹਾਂ, ਲੈ, ਆਪਾਂ ਕਿਹੜਾ ਓਪਰੇ ਘਰੇ ਆ?
ਹਾਂ।
ਨਹੀਂ, ਆਪਾਂ ਕਿਹੜਾ ਓਪਰੇ ਘਰੇ ਆਏ ਆ? ਕੋਈ ਗੱਲ ਨਹੀਂ।
ਥੱਲੇ ਹੀ ਰੱਖ ਦੇ ਇਹਦੇ ਤੇ, ਇਹਦੇ ਉੱਤੇ ਹੀ ਰੱਖ ਦੇ।
ਬੋਲ ਹੁਣ ਭਾਬੀ। ਹਾਂ, ਆ ਬਾਤੂ ਤਾਂ ਫੈਂਟਾ ਹੀ ਪੀ ਜਾਇਆ ਕਰ ਸਾਰੀ ਦਿਹਾੜੀ, ਠੰਡਿਆਂ ਤੇ ਹੀ ਆ ਤੇਰੀ ਡਿਊਟੀ।
ਅੱਜ ਮਿਲਿਆ ਸਾਰੇ ਵਿਆਹ 'ਚ।
ਲਾ ਸਾਰੇ ਵਿਆਹ 'ਚ ਮਿਲਿਆ ਅੱਜ।
ਅੱਜ ਸਾਡੇ ਹੱਥ ਹੈ ਅਸੀਂ ਪੀ ਲਿਆ।
ਆ ਸੰਤਰੇ ਵਾਲੇ ਪੀ ਜਾਇਆ ਕਰ।
ਰਾਜ ਹੀ ਮਨ ਲੱਗ ਗਿਆ ਇਹਦੇ ਅੰਦਰ ਤਾਂ ਹੋਏ। ਕੀ ਹਾਲ ਹੈ? ਠੀਕ ਹੋ? ਹਾਂਜੀ ਬਾਈ।
ਨਾ ਕਿੱਥੋਂ ਕਰਦੀਆਂ ਸੁਮਨ ਤੇ।
ਮੈਂ ਪੱਗ ਬੰਨਣ ਲੱਗ ਗਿਆ ਜੀ। ਹੋਰ ਠੀਕ ਹੋ?
ਆ ਜਾ ਉੱਥੇ ਇੱਕ ਕੋਲ ਆ ਜਾ, ਮਿਲਿਆ ਉਧਰ ਸਾਰਿਆਂ ਨੂੰ।
ਡੂਗੜੀ ਨਾਲੀ ਚੋਂ ਫੜ ਕੇ ਇਹਨਾਂ ਨੇ ਲਿਆਂਦਾ ਸੀਗਾ। ਬਾਈ ਮੁਸਕ ਮਾਰਦਾ ਸੀ। ਉਹ ਛੱਪੜ ਵਾਲਾ ਡੱਡੂ ਸੀ, ਛੱਪੜ ਵਾਲਾ ਡੱਡੂ ਲਿਆਂਦਾ ਇਹਨਾਂ ਨੇ।
ਚੱਲ ਹੈਪੀ ਭੈਣੇ, ਭਰ ਪਲੇਟ। ਮੈਂ ਭਰਨੀ ਹੈ।
ਇਹਦਾ ਮੈਂ ਕੈਮਰੇ ਲਾ ਕੇ ਬਹਿ ਗਏ ਵੀ ਘੱਟ ਖਾਣ ਓਏ।
ਹਾਂ,
ਦੋਵੇਂ ਲਾ ਕੇ ਬਹਿ ਗਏ ਵੀ।
ਸਹੀ ਗੱਲ ਆ। ਨਹੀਂ, ਪਲੇਟ ਸਿਸਟਮ ਆ।
ਆਪਾਂ ਫੋਟੋ ਤਾਂ ਖਿਚਾ ਲਈਏ ਇੱਕ, ਫਿਰ ਮੈਂ ਚੱਲੀ ਜਾਣਾ।
ਫੋਟੋ ਉਧਰ ਪਲੇਟਾਂ ਬਾਜਣੀਆਂ, ਇੱਥੇ ਖੜ ਮੇਰੇ ਨਾਲ। ਹਾਂ, ਗਿਣੀਆਂ ਵੀ ਆ। ਬਸ ਸਹੀ ਗੱਲ ਆ। ਪਲੇ ਉਧਰੋਂ ਰੱਬ ਵੀ ਚੜ ਚੜ ਆਉਂਦਾ। ਛੇਤੀ ਛੇਤੀ ਖਾ ਲਓ ਭੂਆ ਜੀ, ਹੋਰ ਕਿਤੇ ਤਰੀ ਵਾਲੇ ਪਕੌੜੇ ਖਾਣੇ ਪੈਣ। ਹਾਂ, ਤਰੀ ਵਾਲੀਆਂ ਗੁਲਾਬ ਜਾਮਣਾ ਖਾਣੀਆਂ ਪੈਣੀਆਂ ਬਾਅਦ ਚੋਂ। ਆਹ ਤੇ ਆ ਗਿਆ ਰੱਬ ਤਾਂ।
ਮਾਂ ਦੱਬਣੇ ਨਹੀਂ ਸੀ ਹਜੇ, ਕੱਢਣੇ ਨਹੀਂ ਸੀ ਹਜੇ।
ਹੈਂ? ਅੱਛਾ, ਹੁਣ ਦੱਬੇ ਆਉਨੇ ਆ।
ਕੱਢਣੇ ਹਜੇ।
ਕੱਢਿਆ ਤੂੰ ਤਾਂ ਨਹਿਰ ਦਾ ਪੁਲ ਤੋੜਨਾ ਨੇ ਜਾ ਕੇ, ਹੋਰ ਗੱਲ ਕੋਈ ਨਹੀਂ। ਹੈਪੀ ਬਰਥਡੇ ਫੇਰ ਤੋਂ। ਆ ਬਰਥਡੇ ਵਾਲੇ ਰਾਤ ਉੱਠੇ ਹੀ ਨਹੀਂ, ਸੁੱਤੇ ਹੀ ਪਏ ਰਹੇ। ਦੱਸ ਕੇ ਥੋੜੋ ਆਈਦਾ ਹੁੰਦਾ ਜਿਹੜਾ ਸਰਪ੍ਰਾਈਜ਼ ਦੇਣਾ ਹੁੰਦਾ। ਹੋਰ ਬਾਈ ਕਾਇਮ ਕਾਇਮ ਹੈ ਤਾਂ।
ਸਤਿ ਸ੍ਰੀ ਅਕਾਲ।
ਚਲੋ ਕਰਾਂ। ਪਤਾ ਹੀ ਨਹੀਂ ਲੱਗਿਆ, ਮੱਝਾਂ ਵੇਚ ਕੇ ਸੌਂ ਗਏ ਆਏ ਤਾਂ ਹੁਣ ਲੱਤਾਂ ਹੈਂ?
ਆਉਂਦੇ ਸੀਗੇ। ਜਦ ਨਾ ਕਿ ਸਾਨੂੰ ਕਿਹੜਾ ਦੱਸਿਆ ਵਾ।
ਤੇ ਦੱਸ ਕੇ ਥੋੜੋ ਦਿੰਦਾ ਸਰਪ੍ਰਾਈਜ਼।
ਫਿਰ ਦੱਸ ਕੇ ਨਹੀਂ ਆਇਆ ਤਾਂ ਫਿਰ ਚੰਗਾ ਫਿਰ।
ਤਾਂ ਭਾਬੀ ਕਹਿੰਦੀ ਫੇਰ ਆ ਗਈ ਲੈ।
ਹਾਂ, ਫੇਰ ਆ ਗਈ।
ਕੰਮੇ ਦੀਆਂ ਰੋਟੀਆਂ ਦੀ ਗੱਲਾਂ ਚੱਲੀ ਜਾਂਦੀਆਂ।
ਹਾਂ।
ਕੰਮੇ ਆਉਣ ਵਾਲੀ ਹੈ, ਕੰਮੇ ਦੀ ਰੋਟੀ ਤਿਆਰ ਕਰੋ।
ਹਾਂ,
ਮੈਂ ਕੰਮੇ ਦੀ ਰੋਟੀ ਤਿਆਰ ਕਰਦੀ ਆ।
ਮੈਂ ਕਦੇ ਕਹਿੰਦਾ ਕੰਮੇ ਨੂੰ ਨਾਲ ਬਾਉਣਾ।
ਬਹਿ ਨੂੰ ਨੈਸਾ ਨਾ ਬਈ।
ਕੰਮੀ ਨਾਲ ਬੈਠੇ ਸਾਡੇ ਨਾਲ।
ਚਲੋ ਲੰਘੋ ਅੰਦਰ।
ਆਏ ਨਹੀਂ ਆਏ, ਕਹਿੰਦੇ ਆ ਗਏ ਇਹ ਝੂਠ।
ਆਏ ਨਹੀਂ, ਹਜੇ ਨਹੀਂ ਆਏ, ਕੋਈ ਨਹੀਂ ਆਇਆ। ਗੁਰਮੁਖ ਆਇਆ ਨਹੀਂ ਆਈ। ਕੀ ਹੋ ਗਿਆ?
ਮੈਨੂੰ
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਨੇੜੇ ਵਾਲੇ ਲੇਟ ਹੋਏ ਫਿਰਦੇ ਆ। ਮੀਂਹ ਪੈਣ ਲੱਗਿਆ ਸੀਗਾ। ਸਾਡੇ ਬਸ
ਸਾਰੇ ਮਕਾ ਕੇ ਤੋਰਨੇ ਆਪਾਂ। ਕੱਢ ਲਾ, ਲਾ ਦੇ ਇੱਕ ਨਾ ਲੈਣ ਚ ਆ, ਠੰਡੇ ਨਾ ਹੋ ਜਾਣ, ਮਾਰੋ ਬਾਜ।
ਰੋਜ਼ਾ ਮਿੱਠਾ ਤਾਂ ਲੱਗ
ਤੁਹਾਡੀ ਔਲਾ ਪੈ ਗਏ ਟੁੱਟ ਕੇ, ਬ੍ਰੈਡਾਂ ਨੂੰ ਪੈ ਗਏ ਓਏ, ਬ੍ਰੈਡਾਂ ਨੂੰ ਪੈ ਗਏ, ਬ੍ਰੈਡਾਂ ਨੂੰ ਪੈ ਗਏ ਬੰਦੇ। ਆਏ ਹਾਏ ਓਏ ਓਏ, ਇਹਨਾਂ ਨਾਲ ਮਾੜੀ ਹੋ ਗਈ ਪਰ ਓਏ ਉਹ ਨਹੀਂ ਨਹੀਂ, ਬਿੰਦਰ ਨੇ ਪਹਿਲਾਂ ਹੀ ਪਨੀਰ ਵਾਲੇ ਚੱਕ ਲਏ, ਬਾਅਦ ਚ ਤਾਂ ਬ੍ਰੈਡ ਹੀ ਰਹਿ ਗਈ। ਹਾਂ, ਆਜੋ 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 ਕਰਾਂ, ਚੱਕ ਲੋ ਚੱਕ ਲੋ ਵੀ ਚੱਕ ਲੋ। ਚੱਲ ਚਵਾਰੇ ਤੇ ਚੱਲ ਆ ਲਿਆ ਗੇੜਾ।
ਮੈਂ ਤੈਨੂੰ ਕਿਹਾ ਸੀ ਅਗਣਾ, you are in trouble.
ਲੜਤਾ ਤੇਰੇ ਹੀ ਲਾਈ ਆ ਤੇ ਜਨਮ ਦਿਨ ਇਹਦਾ ਆ, ਹੁਣ 50 ਸਾਲ ਦਾ ਤੇਰੇ ਨਾਲ ਕੱਟਦੇ ਉਹਨੇ।
ਹੁਣ ਅਸੀਂ ਕੀ ਕਰੀਏ ਤੂੰ?
ਕੰਮੇ ਕਿੰਨੇ ਸਾਲਾਂ ਦੀ ਹੋ ਗਈ? 44। ਤੂੰ ਕਿਆ ਕਰ 21 ਸਾਲਾਂ ਦੀ।
ਕੀ ਕਿਆ ਕਰ ਆ 22 ਸਾਲ ਦਾ ਲੱਗਦਾ।
ਦੇ ਲਾ ਸਾਡੂ, ਸਾਡੂ ਨਹੀਂ ਦੇ ਲਾ।
ਸਾਰੇ ਹੂੰ ਤੇਰਾ
ਉਹਨੂੰ ਰਿੰਗ ਰੁੰਗ ਦਾ ਪਾ ਕੋਈ, ਬਰਥਡੇ ਅੱਜ ਉਹਦਾ, ਫੋਨ ਹੀ ਦੇ ਦੇ ਕੱਢ ਕੇ।
ਤਾਰਾ ਆਪ ਹੀ, ਤਾਰਾ ਦੇਖਿਓ ਉਧਰ।
ਸਾਗਣ ਤਾਂ ਵਿਹਾਰ ਤਾਂ ਦੇ ਉਹਨੂੰ ਕੋਈ।
ਬਾਪੂ ਕਿੱਥੇ ਗਿਆ?
ਡੈਡੀ ਇੱਧਰ ਨੂੰ ਆ ਜਾਓ।
ਬਾਪੂ ਦੇ
ਕੋਈ
ਡੈਡੀ, ਰਾਤ ਅਸੀਂ ਤੈਨੂੰ ਛੱਡ ਕੇ।
ਬਿੰਦਰ ਭੈਣੇ ਜਾਓ।
ਲੈ ਉਹ ਵਿਚਾਰਾ ਤਾਂ ਮੂੰਹ ਹੀ ਨਹੀਂ ਬੋਲਣਾ।
ਇਹ ਕੀ ਆ? ਕੇਕ ਚੋਂ ਕੀ ਨਿਕਲਿਆ? ਕੇਕ ਚੋਂ ਨਹੀਂ ਨਿਕਲਿਆ, ਪਟਾਕੇ ਚੋਂ ਸੀ।
ਉਹ ਪਟਾਕੇ ਜੋ ਪੁੱਤ ਉੱਥੇ ਜਾ ਕੇ ਵੱਜਿਆ ਉਹ।
ਰਹੂਗਾ।
ਰੋਈ ਨਾ
ਆਏ ਤਾਂ ਕਰ, ਹਾਏ ਮੰਮਾ।
ਹਾਏ ਬੀਬੀ ਬਹੂ ਚੱਲੀ।
ਉਹ ਸਾਈਡ ਜਿਹਾ ਕਾਹਤੋਂ ਹੈ?
ਟਿਸ਼ੂ ਲਿਆ
ਨਹੀਂ, ਅਜੇ ਬਾਥਰੂਮ ਨਹੀਂ ਆ।
ਓਏ, ਮੂੰਹ ਜਿਹਾ ਕਾਹਤੋਂ ਐਂ ਕਰਦਾ?
ਉਹ ਕੋਈ ਨਾ, ਮੰਮੀ ਹੁਣੀ ਇੱਥੇ ਹੀ ਆ, ਸਾਰੇ ਜਣੇ ਇੱਥੇ ਹੀ ਆ।
ਅਸੀਂ ਇੱਥੇ ਹੀ ਆ ਸਾਲੇ।
ਹੌਸਲੇ ਦੇ ਉੱਤੇ ਅਸੀਂ ਇੱਥੇ ਹੀ ਆ। ਮੂੰਹ ਦੇਖੀ ਭੋਰੇ ਬਣੀ ਬੈਠਾ।
ਸੁਮਨ, ਸੁਮਨ ਉਰੇ ਆ।
ਹੁਣ ਸਾਰਿਆਂ ਨੂੰ ਕੋਨਾ ਕੋ ਚੇਤੇ ਆ।
ਹੁਣ ਨੀਲੇ ਰੰਗ ਦੀ ਨਾ ਬਲੈਂਡਰ ਪ੍ਰੈਸ ਦੀ ਟੰਗ ਤੇ ਜਿਹੜੀ ਬਚੀ ਬੁਚੀ ਆ, ਉਹ ਕੋਈ ਅਮਰੂਦ ਨਹੀਂ ਖਾਣਾ ਹੁੰਦਾ।
ਪਾਓ, ਪਾ ਦਿਓ। ਨਹੀਂ ਨਹੀਂ ਡੈਡੀ, ਕੋਈ ਨਹੀਂ।
ਆ ਦੇਖ, ਐਨਕਾਂ ਲਾਈਆਂ ਪੂਰੀਆਂ ਰੇ ਬੰਦੀਆਂ ਲੈ।
ਟਿੱਕਾ ਕਾਢੀ ਜਾਂਦੀ। ਲੈ ਲਾਗ ਤੂੰ ਲਿਆ ਝੋਲੇ, ਮੈਨੂੰ ਫੜਾਉਂਦੇ ਆ।
ਨਹੀਂ ਮਾਮਾ,
ਨਹੀਂ, ਛੱਡ।
ਉਹ ਮੈਂ ਤਾਂ ਹੱਸਦਾ ਇਹਨੂੰ, ਉਹ ਮੈਂ ਹੱਸਦਾ ਵਾਂ।
ਫੋਨ ਪੈ ਦਿੱਤੀ ਆ।
3:30 ਹੋਏ ਆ।
ਚਲੋ ਅਸੀਂ ਹੋਰ ਵੀ ਕੰਮ ਸਮੇਟਣੇ ਆ ਜਾ ਕੇ।
ਅਸੀਂ ਦੇਖ ਕੇ ਮਾੜਾ ਮੋਟਾ ਨਸ਼ਾ ਹੋ ਜਾਇਆ ਕਰੂ ਬਲੈਂਡਰ ਦੀ ਲਾਮਕ ਦੀ।
ਫੋਟੋ ਇਹਦੇ ਨਾਲ।
ਇਹ ਬੰਦਾ ਸਾਡੇ ਨਾਲ ਲੜ। ਆਹ ਤੇ ਬੰਦਾ ਸਾਡਾ ਆਉਂਦਾ।
ਮਾਮਾ ਬੜੇ ਡੱਬੇ ਸੰਧਾਰਾ ਲੈ ਕੇ ਆਇਆ। ਮੇਰਾ ਵੀ ਲੈ ਕੇ ਆਣਾ।
ਆ ਜਾਊਗਾ, ਲੈ ਤੂੰ। ਮਾਮੇ ਦਾ ਏਦਾਂ ਦਿਲ ਮਾੜਾ ਨਹੀਂ ਹੈਗਾ।
ਸੌਣ ਦਾ ਸੰਧਾਰਾ।
ਆਹ ਤਾਰੇ ਦਾ।
ਚੰਗਾ ਮਾਸੀ ਜੀ।
ਆ ਬਈ, ਠੀਕ, ਓਕੇ ਹੈ।
ਚੰਗਾ ਡੈਡੀ। ਕੋਈ ਨਹੀਂ, ਰੋਣਾ ਨਹੀਂ। ਰੋਣਾ ਕਾ
ਰੋਣਾ ਨਹੀਂ ਓਏ, ਰੋਣਾ ਨਹੀਂ ਕੋਈ।
ਨਾਲ ਹੀ ਲੈ ਜਾਂਦੇ ਨਾਨੀ।
ਚਵਾਰੇ ਖੜ ਕੇ ਰੋਗਾ ਜਿਹੜੀ, ਚਵਾਰੇ ਚੜ ਕੇ ਰੋਣਾ ਉਹਨੇ।
ਕੀ ਹੋਇਆ? ਇੱਕ ਰਾਤ ਵਾ, ਕੱਲ ਨੂੰ ਆ ਜਾਣੀ ਤੇਰੇ ਕੋਲ ਹੈ। ਇਹ ਰੀਤ ਬਣੀ ਹੋਈ ਆ। ਚਲੋ ਕੋਈ ਨਹੀਂ, ਇਹ ਤਾਂ ਰੀਤ ਬਣੀ ਹੋਈ ਆ।
ਜੇ ਰੱਬ
ਪਾਣੀ ਆ ਗਿਆ।
ਇੱਧਰ ਆ ਗਿਆ। ਅਸੀਂ ਤਾਂ ਇੱਥੇ ਚੱਲੀਏ, ਜਦੋਂ ਇੰਗਲੈਂਡ ਜਾਊਗੀ ਫੇਰ ਕੀ ਕਰੇਗੀ? ਨਾਲ ਲੈ ਜਾਣਾ ਫੇਰ ਤਾਂ
ਆ ਗਿਆ, ਆ ਗਿਆ, ਆ ਗਿਆ, ਪਾਣੀ ਆ ਗਿਆ।
ਓਏ, ਉਹ ਗਾਣਾ ਜਿਹਾ ਲਾ ਦੇ ਤੇਰਾ ਕਰਕੇ ਦੇਸ਼ ਭਗਤ।
ਓਏ, ਉਹ ਤਾਂ ਕੋਠੇ ਚੜ ਕੇ ਲਾਊ। ਆ ਗਿਆ।
ਕੁਝ ਕੁ ਪਾਲੀ ਆ।
ਆ ਗਿਆ। ਜੇ 2 ਮਿੰਟ ਹੋਰ ਰਹਿ ਗਏ, ਅੱਖਾਂ 'ਚ ਪਾਣੀ ਆਏਗਾ।
ਮਾਮਾ ਚਲਾ, ਮੀਂਹ ਡਿੱਗਣ ਵਾਲਾ ਆ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹੁਣ ਬਰਥਡੇ ਸਾਲ ਲੱਗ
ਆ ਗਈ, ਇਹਨੂੰ ਮਾਰੀ ਥੋੜਾ।
ਚੱਲ ਤੁਰ, 2 ਦਿਨ ਮੈਂ ਵੀ ਆਰਾਮ ਕਰੂੰਗੀ।
ਉੱਤੋਂ ਜੇ ਕਰਦਾ ਹੁਣ, ਉੱਤੋਂ ਜੇ ਐਵੇਂ ਉੱਤੋਂ ਉੱਤੋਂ ਹੀ ਆ। ਇਹਨੇ ਕੁੰਡੀ ਲਾਉਣੀ ਆ ਜਿੰਦਾ ਲਾ ਕੇ।
ਹੋ ਕੇ ਨਾਲ ਵੀਡੀਓ ਬਣਾਉਣ ਵਾਲੇ ਦੇਖੂਗਾ ਹੁਣ। ਕੋਈ ਨਾ,
ਹਾਂ ਮਾਮਾ, ਉਹਦਾ ਫਿਰ ਸਮਾਂ ਹੀ ਦੱਸੂਗਾ।
ਨਹੀਂ, 2 ਮਿੰਟ ਖੜਾ ਲਓ, ਅੱਖਾਂ 'ਚ ਪਾਣੀ ਆ ਜਾਣਾ। ਨੰਬਰ ਨਹੀਂ ਲਿਆ ਬੀਬੀ ਦਾ?
ਹਰੇਕ ਦੇ ਨੰਬਰ ਤੁਸੀਂ
ਮੈਂ ਤਾਂ ਹੀ ਗਿਆ ਸੀ, ਮੈਂ ਕਿਹਾ ਬੰਦਾ ਭੁੱਲ ਜਾਂਦਾ ਕਈ ਵਾਰੀ।
ਆਈ ਮੇਰੇ ਵਾਲੇ ਨੰਬਰ ਸੇਵ ਕਰ ਲੈ।
ਮੈਂ ਕਿਹਾ ਕਈ ਵਾਰ ਬੰਦਾ ਆ ਸੂਟ ਰਹਿ ਗਿਆ।
ਓਏ, ਉਹ ਤਾਂ ਸੱਚੀ ਰੋਣ ਲੱਗ ਗਿਆ।
ਆਹ, ਉਹਨੇ ਰੋਣ ਲੱਗ ਗਿਆ ਨਾ।
ਇੱਕ ਤਾਂ ਮਿੰਟ ਹੋਰ ਉਹਨਾਂ ਨੇ ਲੱਗ ਜਾਣਾ ਸੀ। ਇਹ ਆ ਗਿਆ।
ਗਿਆ ਉਹ ਆਏ ਹਾਏ, ਜਮਾ ਤੇਰਾ।
ਇੱਕ ਅੱਧੇ ਨਹੀਂ ਹੋਰ ਨਾਲ ਪਿਆ ਗਿਆ।
ਉਧਰੋਂ ਰੱਬ ਨੇ ਆ ਜਾਣਾ, ਉਧਰੋਂ ਤੇਰੇ ਹਾਂ
ਆਇਆ ਤਾਂ ਪਿਆ, ਆਇਆ ਤਾਂ
ਆਇਆ ਪਿਆ ਵਾ, ਇਹ ਕੰਟਰੋਲ ਆ ਇੱਕ। ਉਹ ਬਿਠਾ ਦੇ ਗੱਡੀ 'ਚ, ਉਹ ਭੱਜ ਕੇ ਬਹਿ।
ਭੱਜ ਕੇ ਉੱਧਰ ਨਹੀਂ।
ਉਹ ਬਹਿ ਜਾ।
ਉਹਨੇ ਵੀ ਤਾਂ ਹੁਣ ਤੱਕ ਮਗਰ ਹੀ ਰੱਖਣਿਆ। ਗੱਡੀ ਦੀ ਚਾਬੀ ਫੜ ਲਓ ਨਾ, ਗੱਡੀ ਲੈ ਕੇ ਮਗਰ ਹੀ ਚਲਾਇਆ ਜਾਵੇ।
ਚਲੋ ਵੀ, ਬੋਲੇ ਸੋ ਨਿਹਾਲ।
ਮਗਰ ਨਹੀਂ ਮੁੜ ਕੇ ਦੇਖਣਾ ਮਾਮੀ, ਮਗਰ ਨਹੀਂ ਮੁੜ ਕੇ ਦੇਖਣਾ, ਇੱਥੇ ਹੀ ਦੇਖ ਲੈਣਾ ਦੇਖਣਾ। ਚੱਲ ਠੀਕ ਆ। ਮੈਂ ਖਿਆਲ ਰੱਖੇ ਕਰੋ ਨਾ। ਆ ਗਿਆ ਤੂੰ ਆ ਗਿਆ ਤਾਂ ਜਾਊਗਾ ਜਾਊ ਉਹ ਤਾਂ ਮੈਂ ਤਾਂ ਹੀ ਖੜਾ ਉਹ ਮਗਰ ਨਾਲ ਚੜ ਜਾਣੇ ਨਾਲ। ਬਾਈ ਬਾਈ ਨਾਲ ਚੜ ਜਾਣੇ ਮਗਰ ਨੂੰ ਦੇਖੀ।
ਇੱਧਰ ਦੀ ਦੇਖੀ, ਅਸੀਂ ਇੱਧਰ ਖੜੇ ਆ।
ਚਲੋ ਵੀ।
ਓਏ ਓਏ, ਹੁਣ ਦੇਖ, ਹੁਣ ਦੇਖ, ਸਾਫ ਪਾਣੀ ਨਹੀਂ, ਸਾਫ ਪਾਣੀ ਨਹੀਂ ਲਾ
ਸਾਡੀ ਗੁੱਡੀ ਦਾ ਪ੍ਰਾਹੁਣਾ।
ਉਹ ਗੁੱਡੀ ਦਾ ਕੱਲ ਕੋਈ ਚੱਲੇ।
ਹਾਂ, ਫੋਨ ਚੱਕੂੰਗੀ, ਕੋਈ ਨਾ। ਬੋਲੀ ਨਾ ਧੱਕਾ ਲਾ ਦੋ।
ਮੀਂਹ ਪੈਣ ਲੱਗ ਗਿਆ, ਮੀਂਹ ਪੈਣ ਲੱਗ ਗਿਆ। ਉਹ ਰੋਣ ਲੱਗ ਗਿਆ ਓਏ, ਉਹ ਲੱਗ ਗਿਆ ਰੱਬ ਰੋਣ।
ਉਹੀ ਗੱਲ ਹੋ ਗਈ ਨਾ, ਤੈਨੂੰ ਕਿਹਾ ਸੀਗਾ ਵੀ ਪ੍ਰੋਗਰਾਮ ਲੰਘਾ ਦੂ, ਉਦੋਂ ਬਾਅਦ ਚੋਂ ਆਊਗਾ।
ਆ ਲੈ ਬਈ, ਤੇਰੇ ਬੋਲ ਸੱਚੇ ਆ, ਇੱਥੇ ਰੱਖ ਤਾੜੀ।
ਰੋਣ ਲੱਗ ਗਿਆ ਰੋਣ।
ਪ੍ਰੋਗਰਾਮ ਨਿਬੜੇਗਾ ਉਦੋਂ ਮੀਂਹ ਆਊ।
ਮੈਂ ਕਬਜ਼ੇ ਵਾਲੀ ਕਹਿੰਦੀ ਤੇਰੇ ਜਨਮ ਦਿਨ ਤੇ ਰੱਬ ਖੁਸ਼ ਹੋਇਆ।
ਰੱਬ ਰਾਤ ਦਾ ਹੀ ਰੋਈ ਜਾਂਦਾ।
ਹੌਲੀ ਕੁ ਵੇਲੇ ਕਹਿ ਕੇ ਗਈ ਆ।
ਗੱਡੀ ਤਾਂ ਔਨ ਕਰੋ ਯਾਰ ਹੁਣ।
ਇੱਥੇ ਬਹਿ ਜਾਓ। ਓਏ ਇੱਥੇ ਬਹਿ ਜਾਓ, ਇੱਥੇ ਹੀ।
ਭੇਜੋ ਓਏ, ਉਹਦੇ ਪਿੱਛੇ ਲਾ ਲੈਣੀ ਇਹਨੇ।
ਓਏ ਇਹਨੇ ਪਿੱਛੇ ਲੈ ਜਾਣੀ ਆ ਗੱਡੀ।
ਵਾਹ, ਇਹਨੂੰ ਨਾ ਭੇਜੋ, ਇਹਨੇ ਪਿੱਛੇ ਲੈ ਜਾਣੀ ਆ ਗੱਡੀ।
ਵਾਹ ਓਏ ਮੇਰੇ ਆ ਮੌਲਾ, ਧੰਨਵਾਦ ਬਾਬਾ ਜੀ, ਪ੍ਰੋਗਰਾਮ ਤੁਸੀਂ ਵਧੀਆ ਸਾਰਾ ਠੀਕ ਠਾਕ ਲੰਘਾਤਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹੁਣ ਬਾਰਿਸ਼ ਹੋਈ ਆ, ਬਾਬੇ ਨੇ ਬਹੁਤ ਸਾਥ ਦਿੱਤਾ, ਬਹੁਤ ਸਾਥ ਦਿੱਤਾ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਚੱਲ ਪੇਪਰ ਨਾਲੇ ਮੀਂਹ ਆ ਵੀ ਬਹੁਤ ਜ਼ੋਰ ਨਾਲ ਗਿਆ ਬਈ। ਬਸ ਸੁਮਨ ਤੁਰੀ ਆ, ਉਦੋਂ ਹੀ ਮੀਂਹ ਆ ਗਿਆ। ਕਿਹਾ ਸੀ ਮੈਂ, ਬਾਬੇ ਨੇ ਪੂਰੀ ਲਾਜ ਰੱਖੀ ਅੱਜ ਆਪਣੀ। ਮੈਂ ਕਿਹਾ ਬਾਬਾ ਪ੍ਰੋਗਰਾਮ ਲੰਘਾ ਦੀਂ, ਫੇਰ ਚਾਹੇ ਛੜਕਾ ਕਰ ਦੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੀਂਹ ਦਾ ਪੂਰਾ ਤਸੱਲੀ ਵਾਲਾ ਹੀ ਪੈਣ ਲੱਗ ਗਿਆ। ਬੱਲੇ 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 ਬੱਲੇ। ਅਲਾ ਉਹ ਤੂੰ ਵੀ ਚੱਲੀ।
Happy birthday.
ਹੁਣ ਤਾਂ ਭੱਜ ਗਿਆ, ਹੁਣ ਨਹੀਂ ਲੋਟ ਆਉਂਦਾ।